ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ। ਅਸੀਂ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ।
ਫੁੱਟ ਤੋਂ ਵੀ ਵੱਧ ਪਾਣੀ ਸੀਗਾ ਜੋ ਜਿਸ ਕਰਕੇ ਸਾਡੇ ਪਿੰਡ ਦੇ ਵਿੱਚ 10-11 ਦਿਨ ਪਾਣੀ ਵਹਿਣ ਨਾਲ ਫਸਲ ਦਾ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਜਿਹੜੀ ਪੰਜਾਬ ਸਰਕਾਰ ਦਾ ਉਪਰਾਲਾ ਇਹ ਇੰਨਾ ਵਧੀਆ ਰਿਹਾ ਕਿ ਸਾਨੂੰ ਦੀਪਾਵਲੀ ਤੋਂ ਪਹਿਲਾਂ ਪਹਿਲਾਂ ਪੈਸੇ ਪੈ ਗਏ ਨੇ।
ਮਾਨ ਸਾਹਿਬ ਨੇ ਜੋ ਵਾਅਦਾ ਕੀਤਾ ਸੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣਗੇ ਜੀ ਖਰਾਬੇ ਦੇ, ਉਹ ਤਕਰੀਬਨ ਕਾਫੀ ਹੱਦ ਤੱਕ ਪਹੁੰਚ ਚੁੱਕੇ ਹਨ। ਜੋ ਰਹਿੰਦੇ ਹਨ, ਇੱਕ ਦੋ ਦਿਨਾਂ ਵਿੱਚ ਉਹ ਵੀ ਪਾਏ ਜਾਣਗੇ ਜੀ।
ਸਾਡੀ ਫਸਲ ਸਾਰੀ ਤਬਾਹ ਹੋ ਗਈ। ਇਹ ਪਹਿਲਾ ਚਾਂਸ ਹੈ ਸਾਡਾ ਜਿਹੜਾ ਸਾਨੂੰ ਇਹ ਮੁਆਵਜ਼ਾ ਮਿਲਣ ਲੱਗਾ 20,000 ਰੁਪਈਆ। ਇੰਨੇ ਚਿਰ 'ਚ ਕਿਸੇ ਨੇ ਪਾਇਆ ਨਹੀਂ ਜਿੰਨੇ ਚਿਰ 'ਚ ਸਾਨੂੰ ਇਹ ਮੁਆਵਜ਼ਾ ਮਿਲ ਚੱਲਿਆ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੋ ਕਿਹਾ ਮਾਨ ਸਾਹਿਬ ਨੇ।